ਜੀ ਸਰ ਦੇਖੋ ਇਸ ਤਰ੍ਹਾਂ ਆ ਕਿ ਅਸੀਂ ਹੁਣੇ-ਹੁਣੇ ਜਿਹੜਾ ਮੰਡ ਦਾ ਅੰਦਰਲਾ ਖੇਤਰ ਆ ਦਰਿਆ ਦੇ ਨਾਲ ਕੰਡੇ ਦੇ ਉੱਤੇ ਉੱਥੇ ਅੰਦਰ ਦੌਰਾ ਕਰਕੇ ਆਏ ਆ ਇਸ ਵਕਤ ਸਾਡਾ ਜਿਹੜਾ ਹਲਕਾ ਪੁਲੱਥ ਦੇ ਮੰਡ ਦੇ ਪਿੰਡ ਨੇ ਚਾਹੇ ਉਹ ਮੰਡ ਸਰਦਾਰ ਸਾਹਿਬ ਵਾਲਾ ਮੰਡ ਤਲਵੰਡੀ ਮੰਡ ਹੂਕਾ ਮੰਡ ਝੰਡੂ ਵਾਲਾ ਮੰਡ ਡੋਗਰਾਵਾਲਾ ਮੰਡ ਅੱਗੇ ਮੰਡ ਕੁਲਾ ਜਾਂ ਪਿੱਛੇ ਚੱਕੋ ਕੀ ਢਿਲਵਾਂ ਰਾਏਪੁਰ ਰਾਈਆਂ ਇਹ ਸਾਰੇ ਦਰਿਆ ਦੇ ਨਾਲ ਲੱਗਦੇ ਜਿਹੜੇ ਨੇ ਇਹ ਪਾਣੀ ਬਹੁਤ ਪਿਛੋ ਡੈਮਸ ਨਾਲ ਰਿਲੀਜ਼ ਹੋਣ ਕਰਕੇ ਬਹੁਤ ਵੱਡੇ ਪੱਧਰ ਤੇ ਪਾਣੀ ਉੱਪਰ ਤੱਕ ਆ ਚੁੱਕਾ ਤੁਸੀਂ ਸਾਰਾ ਦਿਖਾ ਸਕਦੇ ਹੋ ਫਸਲਾਂ ਮਾਲ ਡੰਗਰ ਘਰ ਜਾਨ ਇਹ ਸਾਰਾ ਕੁਝ ਖਤਰੇ ਚ ਇਸ ਕਰਕੇ ਅਸੀਂ ਇਮੀਡੀਏਟਲੀ ਪਹਿਲਾ ਕੰਮ ਸਾਡਾ ਇਹ ਹੈਗਾ ਕਿ ਅਸੀਂ ਐਡਮਿਨਿਸਟ੍ਰੇਸ਼ਨ ਨੂੰ ਜਗਾਉਣ ਦਾ ਕੰਮ ਆ ਸਰਕਾਰ ਨੂੰ ਜਗਾਉਣ ਦਾ ਕੰਮ ਆ ਮੇਰੀ ਆਉਣ ਤੋਂ ਪਹਿਲਾਂ ਹੀ ਮੈਂ ਗੱਲ ਡਿਪਟੀ ਕਮਿਸ਼ਨਰ ਕਪੂਰਥਾਲਾ ਨਾਲ ਕੀਤੀ ਸੀਗੀ ਔਰ ਉਸ ਤੋਂ ਇਲਾਵਾ ਜਿਹੜੇ ਹਰਦੀਪ ਸਿੰਘ ਮਹਿੰਦੀ ਰੱਤਾ ਚੀਫ ਇੰਜੀਨੀਅਰ ਨੇ ਡਰੇਨੇਜ ਦੇ ਪੰਜਾਬ ਦੇ ਉਹਨਾਂ ਨਾਲ ਗੱਲ ਕੀਤੀ ਆ ਔਰ ਉਹਨਾਂ ਨੂੰ ਇਹ ਬੇਨਤੀ ਕੀਤੀ ਆ ਕਿ ਇਸ ਤੋਂ ਪਹਿਲਾਂ ਕਿ ਬਹੁਤ ਲੇਟ ਹੋ ਜਵੇ ਪਾਣੀ ਬਹੁਤ ਬੰਨ ਤੱਕ ਆ ਜੇ ਜਾਂ ਬੰਨ ਤੋੜ ਕੇ ਬਾਹਰ ਆ ਜੇ ਜਿਵੇਂ ਕਿ 1985 86 ਚ 88 ਚ ਹੋਇਆ ਸੀਗਾ ਉਸ ਤੋਂ ਪਹਿਲਾਂ ਹੀ ਤੁਸੀਂ ਕੋਈ ਬੰਦੋਬਸ ਕਰੋ ਔਰ ਬਹੁਤ ਹੀ ਜਿਆਦਾ ਜਾਣਕਾਰੀ ਸਰਪੰਚ ਖੜੇ ਨੇ ਮੇਰੇ ਕੋਲ ਪ੍ਰੋਫੈਸਰ ਸਾਹਿਬ ਜਸਵਿੰਦਰ ਸਿੰਘ ਹੋਣੀ ਸਤਨਾਮ ਸਿੰਘ ਹੋਣੀ ਤੇ ਪਿੰਡ ਦੇ ਸਾਰੇ ਪਤਵੰਤੇ ਇਹਨਾਂ ਦਾ ਕਹਿਣਾ ਕਿ ਡੈਮਸ ਚੋਂ ਬਹੁਤ ਵੱਡੇ ਮਾਤਰਾ ਵਿੱਚ ਪਾਣੀ ਆ ਚੁੱਕਾ ਵਾ ਔਰ ਇਹ ਇਹ ਪਾਣੀ ਉਸ ਲੈਵਲ ਦੇ ਉੱਤੇ ਹਰੀਕੇ ਬਰਾਜ ਤੋਂ ਰਿਲੀਜ਼ ਨਹੀਂ ਹੋ ਰਿਹਾ ਜਿਹਦੇ ਕਰਕੇ ਜਿਹੜਾ ਪਿੱਛੇ ਨੂੰ ਪਾਣੀ ਜਮਾ ਹੋ ਰਿਹਾ ਸਾਰਾ ਉਹਦੇ ਕਰਕੇ ਖਤਰਾ ਹੋ ਵੱਧਿਆ ਵਾ ਆਸ ਕਰਦਾ ਕਿ ਪੰਜਾਬ ਸਰਕਾਰ ਇਮੀਡੀਏਟਲੀ ਵਾਰ ਫੁੱਟਿੰਗ ਤੇ ਇਹ ਮਸਲੇ ਨੂੰ ਚੱਕ ਕੇ ਤੇ ਮੰਡ ਦੇ ਲੋਕਾਂ ਦੀ ਜਾਨ ਮਾਲ ਤੇ ਪਸ਼ੂਆਂ ਦੀ ਤੇ ਹੋਰ ਫਸਲਾਂ ਦੀ ਰਾਖੀ ਕਰੇਗੀ ਇਸ ਮਕਸਦ ਨਾਲ ਇੱਥੇ ਮੈਂ ਪਹੁੰਚਿਆ ਸੀਗਾ ਮੈਂ ਤੁਸੀ ਕੁਝ ਗੱਲ ਕਰਨੀ ਦੱਸ ਤੋ ਪ੍ਰੋਫੈਸਰ ਢਾਲੀਵਾਲ ਪੰਡਾਲਬੇਟ ਸੰਗੋਜਲਾ ਬਲਕਿ ਜਿੰਨੇ ਵੀ ਦਰਿਆ ਬਿਆਸ ਦੇ ਨਾਲ ਲੱਗਦੇ ਨੇ ਸੰਗੋਜਲੇ ਤੋਂ ਲੈ ਕੇ ਤੇ ਬੱਲੋਚੱਕ ਤੱਕ ਉਹ ਸਾਰੇ ਇਸ ਵਕਤ ਮੰਡ ਦਾ ਇਲਾਕਾ ਖਤਰੇ 'ਚ ਸੋ ਤੁਹਾਡਾ ਸਾਰਿਆਂ ਦਾ ਵੀ ਮੇਰੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ